ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਕੌਣ ਪਰਮੇਸ਼ਰ ਦੇ ਰਾਜ ਵਿੱਚ ਚੰਗਿਆਈ ਅਤੇ ਮੁਕਤੀ ਪ੍ਰਾਪਤ ਕਰ ਸਕਦਾ ਹੈ? ਮੱਤੀ ਅਧਿਆਇ 15 ਉਹਦੀ 28 ਐਤ। ਤਦ ਯੀਸ਼ੂ ਨੇ ਉਸ ਨੂੰ ਉੱਤਰ ਦਿੱਤਾ, ਹੇ ਬੀਬੀ, ਤੇਰੀ ਨਿਹਚਾ ਵੱਡੀ ਹੈ, ਜਿਵੇਂ ਤੂੰ ਚਾਹੁੰਦੀ ਹੈ ਤੇਰੇ ਲਈ ਤਿਵੇਂ ਹੀ ਹੋਵੇ। ਅਤੇ ਉਸ ਦੀ ਧੀ ਉਸੇ ਘੜੀ ਚੰਗੀ ਹੋ ਗਈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਇੱਕ ਕਨਾਨੀ ਔਰਤ ਪ੍ਰਭੂ ਯੀਸ਼ੂ ਮਸੀਹ ਕੋਲ ਆਉਂਦੀ ਹੈ, ਜੋ ਕਿ ਯਹੂਦੀ ਨਹੀਂ ਸੀ। ਉਹ ਆ ਕੇ ਆਖਦੀ ਹੈ, ਹੇ ਪ੍ਰਭੂ, ਮੇਰੀ ਧੀ ਬਹੁਤ ਬਿਮਾਰ ਹੈ, ਕਈ ਵਾਰ ਡਿੱਗ ਜਾਂਦੀ ਹੈ, ਉਸ ਦਾ ਸਰੀਰ ਆਕੜ ਜਾਂਦਾ ਹੈ, ਕਿਰਪਾ ਕਰਕੇ ਉਸ ਨੂੰ ਠੀਕ ਕਰੋ। ਤਦ ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਕਿਹਾ, ਬੱਚਿਆਂ ਦੀ ਰੋਟੀ ਕੁੱਤਿਆਂ ਨੂੰ ਦੇਣਾ ਠੀਕ ਨਹੀਂ ਹੈ। ਹੁਣ ਇਹ ਗੱਲ ਕਾਫੀ ਸੀ। ਜੇਕਰ ਮੈਂ ਦੇ ਕਾਰਨ ਇਹ ਗੱਲ ਉਹ ਆਪਣੇ ਉੱਪਰ ਲੈ ਲੈਂਦੀ, ਜਿਵੇਂ ਹਾਏ ਪ੍ਰਭੂ ਨੇ ਮੇਰੀ ਜਾਤ ਦੇ ਕਾਰਨ ਮੈਨੂੰ ਇਹ ਕਿਹਾ ਹੈ, ਹੁਣ ਮੈਂ ਉਸ ਨੂੰ ਕਿਉਂ ਬੁਲਾਵਾਂ ਜਾਂ ਮੈਂ ਉਸ ਦੇ ਪਿੱਛੇ ਕਿਉਂ ਤੁਰਾਂ, ਮੈਂ ਵਾਪਸ ਜਾਵਾਂ ਜਾਂ ਉਸ ਨੂੰ ਬੁਲਾਉਣਾ ਬੰਦ ਕਰਾਂ। ਹੁਣ ਉਹ ਔਰਤ ਇੱਕ ਪਾਸੇ ਸ਼ੈਤਾਨ ਦੁਆਰਾ ਘਿਰੀ ਹੋਈ ਸੀ ਅਤੇ ਦੂਜੇ ਪਾਸੇ ਪਰਮੇਸ਼ਰ ਦੁਆਰਾ ਮਨਾ ਕੀਤਾ ਗਿਆ ਸੀ। ਪਰ ਉਸ ਔਰਤ ਨੇ ਪ੍ਰਭੂ ਦਾ ਪਿੱਛਾ ਕਰਨਾ ਨਹੀਂ ਛੱਡਿਆ, ਜਾਣੀ ਉਸ ਨੇ ਪ੍ਰਭੂ ਨੂੰ ਕਿਹਾ, ਤੁਹਾਡੇ ਬੱਚਿਆਂ ਦੇ ਮੇਜ਼ ਤੋਂ ਡਿੱਗਣ ਵਾਲੇ ਟੁਕੜਿਆਂ ਨੂੰ ਕੁੱਤੇ ਵੀ ਖਾਂਦੇ ਹਨ, ਇਸ ਲਈ ਮੈਨੂੰ ਆਪਣੇ ਪਰਿਵਾਰ ਦਾ ਕੁੱਤਾ ਸਮਝੋ, ਪਰ ਕਿਰਪਾ ਕਰਕੇ ਮੇਰੀ ਧੀ ਨੂੰ ਠੀਕ ਕਰੋ। ਤਦ ਪਰਮੇਸ਼ਰ ਨੇ ਕਿਹਾ, ਇਸ ਕਾਰਨ ਦੁਸ਼ਟ ਆਤਮਾ ਤੇਰੀ ਧੀ ਨੂੰ ਛੱਡ ਗਈ ਹੈ। ਪਿਆਰਿਓ, ਇੱਥੇ ਇੱਕ ਹੋਰ ਕਦਮ ਹੈ, ਕਿਉਂਕਿ ਆਰਾਮ ਨਾਲ ਕੰਮ ਨਹੀਂ ਹੁੰਦਾ। ਮੇਰੇ ਪਿਆਰਿਓ, ਉਸ ਔਰਤ ਦੀ ਜ਼ਿੰਦਗੀ ਵਿੱਚ ਆਰਾਮ ਨਾਲ ਕੰਮ ਨਹੀਂ ਹੋਇਆ, ਪਰ ਉਸਨੇ ਇੱਕ ਹੋਰ ਕਦਮ ਚੁੱਕ ਲਿਆ। ਮੈਂ ਦੇਖਿਆ ਹੈ ਕਿ ਸਿਰਫ ਉਹੀ ਵਿਅਕਤੀ ਜੋ ਇੱਕ ਹੋਰ ਕਦਮ ਚੁੱਕਣਾ ਯਾਦ ਰੱਖਦਾ ਹੈ, ਉਹ ਪਰਮੇਸ਼ਰ ਦੇ ਰਾਜ ਵਿੱਚ ਚੰਗਿਆਈ, ਛੁਟਕਾਰਾ ਪਾ ਸਕਦਾ ਹੈ। ਲੋਕ ਕਹਿੰਦੇ ਹਨ ਕਿ ਮੈਂ ਚਰਚ ਗਿਆ ਸੀ, ਪਰ ਅੱਜ ਤੱਕ ਕੋਈ ਫਰਕ ਨਹੀਂ ਪਿਆ। ਤਾਂ ਉਹ ਕੀ ਸੋਚਦੇ ਹਨ ਕਿ ਜੇਕਰ ਉਹ ਚਰਚ ਜਾਂਦੇ ਹਨ ਤਾਂ ਪ੍ਰਭੂ ਨੇ ਉਹਨਾਂ ਨੂੰ ਛੂਹਣਾ ਹੈ, ਕਿਉਂਕਿ ਉਹ ਗੈਰ ਯਹੂਦੀਆਂ ਤੋਂ ਆਏ ਹਨ ਅਤੇ ਪ੍ਰਭੂ ਨੇ ਉਹਨਾਂ ਨੂੰ ਈਸਾਈ ਬਣਾਉਣਾ ਹੈ। ਨਹੀਂ, ਉਸ ਦੇ ਮਨ ਵਿੱਚ ਉਹਨਾਂ ਲਈ ਅਜਿਹਾ ਕੁਝ ਨਹੀਂ ਹੈ, ਕਿਉਂਕਿ ਪਰਮੇਸ਼ਰ ਨੂੰ ਸਾਡੇ ਧਰਮ, ਨਸਲ ਜਾਂ ਪੈਸੇ ਨਾਲ ਕੋਈ ਦਿਲਚਸਪੀ ਨਹੀਂ ਹੈ। ਇਹ ਸਭ ਚੀਜ਼ਾਂ ਦੂਜੇ ਨੰਬਰ 'ਤੇ ਆਉਂਦੀਆਂ ਹਨ, ਸਾਡੀ ਜ਼ਿੰਦਗੀ ਪਹਿਲਾਂ ਆਉਂਦੀ ਹੈ। ਇਸ ਲਈ ਜਿਸ ਤਰੀਕੇ ਨਾਲ ਉਹ ਔਰਤ ਪ੍ਰਭੂ ਦੇ ਅੱਗੇ ਚਲੀ ਗਈ, ਉਹ ਪਹਿਲਾ ਕਦਮ ਸੀ। ਜਦੋਂ ਉਸਨੇ ਉਸ ਨੂੰ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਮੇਰੀ ਧੀ ਨੂੰ ਚੰਗਾ ਕਰਨਾ, ਇਹ ਦੂਜਾ ਕਦਮ ਸੀ। ਫਿਰ ਜਦੋਂ ਉਸ ਨੂੰ ਰੱਦ ਕੀਤਾ ਗਿਆ, ਤਾਂ ਵੀ ਉਸ ਨੇ ਯੀਸ਼ੂ ਮਸੀਹ ਨੂੰ ਬੁਲਾਉਣ ਤੋਂ ਨਹੀਂ ਰੋਕਿਆ।
ਯਾਨੀ ਉਸ ਦਾ ਪਿੱਛਾ ਕਰਨਾ ਨਹੀਂ ਛੱਡਿਆ। ਇਸ ਲਈ ਜਦੋਂ ਤੁਸੀਂ ਚਰਚ ਆਉਂਦੇ ਹੋ ਅਤੇ ਤੁਸੀਂ ਇਹ ਜਾਣਦੇ ਹੋ ਅਤੇ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਹੋ ਕਿ ਬਿਮਾਰ ਲੋਕ ਚਰਚ ਆਉਂਦੇ ਹਨ ਅਤੇ ਠੀਕ ਹੋ ਜਾਂਦੇ ਹਨ, ਇਸ ਲਈ ਇਸ ਦਾ ਮਤਲਬ ਹੈ ਕਿ ਪਰਮੇਸ਼ਰ ਕੰਮ ਕਰ ਰਿਹਾ ਹੈ, ਪਰ ਤੁਹਾਡਾ ਕੰਮ ਨਹੀਂ ਕਰ ਰਿਹਾ, ਕਿਉਂਕਿ ਉਹ ਤੁਹਾਨੂੰ ਇੱਕ ਹੋਰ ਕਦਮ ਚੁੱਕਣ ਲਈ ਕਹਿ ਰਿਹਾ ਹੈ। ਭਾਵ ਉਹ ਚਾਹੁੰਦਾ ਹੈ ਕਿ ਤੁਸੀਂ ਵਿਸ਼ਵਾਸ ਦਾ ਇੱਕ ਹੋਰ ਕਦਮ ਚੁੱਕੋ ਅਤੇ ਉਸ ਦੇ ਨੇੜੇ ਜਾਓ, ਜਾਂ ਆਪਣੇ ਰੋਜ਼ੇ ਨੂੰ ਵਧਾਓ, ਜਾਂ ਤੁਹਾਡੀ ਪਵਿੱਤਰਤਾਈ ਨੂੰ ਵਧਾਓ, ਤਾਂ ਜੋ ਉਹ ਤੁਹਾਡਾ ਕੰਮ ਕਰ ਸਕੇ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਜੀਵਿਤ ਪਰਮੇਸ਼ਰ ਹੋ ਅਤੇ ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਹੋਰ ਨਹੀਂ ਛੁਡਾ ਸਕਦਾ। ਮੈਂ ਵਿਸ਼ਵਾਸ ਦਾ ਇੱਕ ਹੋਰ ਕਦਮ ਚੁੱਕਦਾ ਹਾਂ, ਰੋਜ਼ੇ ਰੱਖਦਾ ਹਾਂ। ਤੁਸੀਂ ਮੈਨੂੰ ਬਚਾਓ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।